ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੀ law and order ਸਥਿਤੀ ਨੂੰ ਲੈ ਕੇ, ਪੰਜਾਬ ਜਿਹੜਾ ਕਿੱਧਰ ਵੱਲ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਹਫ਼ਤੇ ਦੇ ਦੌਰਾਨ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਇੱਕ ਹਫ਼ਤਾ ਗੁਜ਼ਰਿਆ, ਜਿਹਦੇ ਵਿੱਚ ਅੱਜ ਦਾ ਦਿਨ ਵੀ ਹੈ, ਤਾਂ ਕਈ ਘਟਨਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਵਾਪਰ ਚੁੱਕੀਆਂ ਨੇ। ਤਾਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਜਿਸ ਦਾ ਜਿਹੜਾ ਹੈ ਸੋਚਣਾ ਤੇ ਸਮਝਣਾ ਵੀ ਬੜਾ ਜਿਹੜਾ ਹੈ ਮੁਸ਼ਕਿਲ ਹੋ ਚੁੱਕਿਆ ਹੈ। ਦਿਨ ਦਿਹਾੜੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਦਿਨ ਦਿਹਾੜੇ ਜਿਹੜੇ ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਦਿਨ ਦਿਹਾੜੇ ਇਹ ਲੋਕਾਂ ਦਾ ਕਤਲ ਕੀਤਾ ਜਾ ਰਿਹਾ ਹੈ ਜਿਨ੍ਹਾਂ ਦਾ ਆਪਣੇ ਖੇਤਰ ਦੇ ਵਿੱਚ ਜਿਹੜਾ ਚੰਗਾ ਉਹ ਨਾਮ ਹੁੰਦਾ ਹੈ। ਕੀ ਵਾਕਈ ਪੰਜਾਬ ਦੇ ਵਿੱਚ ਜੋ ਪੁਲਿਸ ਦੀ ਸਥਿਤੀ ਹੈ, ਕੀ ਉਹ ਵਾਕਈ ਡਾਵਾਂਡੋਲ ਨਜ਼ਰ ਆ ਰਹੀ ਹੈ? ਕੀ ਪੁਲਿਸ ਦਾ ਜਿਹੜਾ ਖੌਫ ਆ ਉਹ ਹੁੰਦਾ ਨਜ਼ਰ ਆ ਰਿਹਾ ਹੈ, ਜਾਂ ਫਿਰ ਇਹ ਘਟਨਾਵਾਂ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਆਏ ਦਿਨ ਹੀ ਹਰ ਰੋਜ਼ ਕੋਈ ਨਾ ਕੋਈ ਸ਼ਹਿਰ ਦੇ ਵਿੱਚ ਜਿਹੜੀ ਘਟਨਾਵਾਂ ਉਹ ਵਾਪਰਦੀ ਹੈ, ਤਾਂ ਇਹਦੇ ਪਿੱਛੇ ਵਜ੍ਹਾ ਕੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਕਿ ਵਾਕਈ ਕੀ ਉਹ ਪੁਲਿਸ ਦਾ ਖੌਫ, ਕੀ ਉਹ ਪੁਲਿਸ ਦਾ ਡਰ ਕੀ ਹੌਲੀ ਹੌਲੀ ਖਤਮ ਹੁੰਦਾ ਨਜ਼ਰ ਆ ਰਿਹਾ ਹੈ, ਜਾਂ ਫਿਰ ਆਪਾਂ ਕਹੀਏ ਜਿਹੜੀਆਂ ਗੈਂਗਵਾਰਾਂ ਜਾਂ ਫਿਰ ਲੁੱਟਾਂ ਖੋਹਾਂ ਨੇ ਜਾਂ ਫਿਰ ਅਜਿਹੀਆਂ ਘਟਨਾਵਾਂ ਨੇ ਆਖਰਕਾਰ ਵਾਪਰ ਰਹੀਆਂ ਕਿਉਂ ਨੇ, ਇਹਦੇ ਪਿੱਛੇ ਕਾਰਨ ਕੀ ਹੈ? ਕੀ ਸਰਕਾਰਾਂ ਜ਼ਿੰਮੇਵਾਰ ਨੇ ਜਾਂ ਫਿਰ ਆਪਾਂ ਸਮਝ ਸਕਦੇ ਹਾਂ ਕਿ ਇਸ ਪਿੱਛੇ ਕੋਈ ਸਾਜ਼ਿਸ਼ ਹੈ? ਇਹ ਸਾਰੀ ਅਸੀਂ ਤੁਹਾਨੂੰ ਪੰਜਾਬ ਦੀ ਰਿਪੋਰਟ ਜਿਹੜੀ ਹੈ ਸਾਂਝੀ ਕਰਾਂਗੇ। ਇੱਕ ਹਫ਼ਤੇ ਦੇ ਦੌਰਾਨ ਜਿਹੜਾ ਪੰਜਾਬ ਦੇ ਵਿੱਚ ਇੰਨੀ ਜਿਹੜੀ ਹੈ ਹੜਕੰਪ ਮਚੀ, ਇੰਨੀਆਂ ਵਾਰਦਾਤਾਂ ਹੋਈਆਂ, ਤਾਂ ਆਖਰਕਾਰ ਕਾਰਨ ਕੀ ਹੈ? ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਹੌਲੀ ਹੌਲੀ ਕਰਕੇ ਦੱਸਾਂਗੇ ਕਿ ਪੰਜਾਬ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਤਿੰਨ ਚਾਰ ਪੰਜ ਦੇ ਕਰੀਬ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ ਜਿਹੜੇ ਕਿ ਬੜੀਆਂ ਹਾਈਲਾਈਟ ਹੋ ਰਹੀਆਂ ਨੇ। ਤਾਂ ਜਿਹਦੇ ਵਿੱਚੋਂ ਜੇਕਰ ਮੈਂ ਗੱਲ ਕਰਾਂ ਤਾਂ ਮਾਨਸਾ ਦੇ ਵਿੱਚ ਕਾਰੋਬਾਰੀ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਲੁੱਟ ਜਿਹੜੀ ਹੈ ਕੀਤੀ ਗਈ ਹੈ। ਇੱਕ ਚੰਗਾ ਕਾਰੋਬਾਰੀ ਸੀ ਜਿਹਦੀ ਲੁੱਟ ਜਿਹੜੀ ਹੈ ਦਿਨ ਦਿਹਾੜੇ ਕੀਤੀ ਗਈ, ਤਾਂ ਆਖਰਕਾਰ ਉਹ ਬਦਮਾਸ਼, ਉਹ ਚੋਰ ਇਸ ਤਰ੍ਹਾਂ ਲੁੱਟ ਕਰਕੇ ਲੈ ਗਏ ਕਿ ਪੁਲਿਸ ਦੇ ਅਜੇ ਤੱਕ ਜਿਹੜਾ ਹੱਥ ਉਹ ਖਾਲੀ ਨਜ਼ਰ ਆ ਰਹੇ ਨੇ। ਜੇਕਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜਲੰਧਰ ਦੇ ਵਿੱਚ ਦਿਨ ਦਿਹਾੜੇ jeweller ਦੀ ਦੁਕਾਨ ਤੇ ਨਕਾਬਪੋਸ਼ ਪਾ ਕੇ ਜਿਹੜੇ ਨੇ ਉਹ ਬਦਮਾਸ਼ ਆਉਂਦੇ ਨੇ, ਤਾਂ ਆਖਰਕਾਰ ਉਸ ਦਾ ਸਾਰਾ ਜਿਹੜਾ ਜਵੈਲਰੀ ਦਾ ਸਮਾਨ ਆ ਤੇ ਕੈਸ਼ ਆ ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਆਖਰਕਾਰ ਹੱਥ ਕੀ ਲੱਗਦਾ? ਸਿਰਫ ਸੀਸੀਟੀਵੀ ਫੁਟੇਜ। ਫਿਰ ਬਾਅਦ ਚੋਂ ਪਹੁੰਚ ਜਾਂਦੀ ਆ ਪੁਲਿਸ ਤੇ ਜਾਨ ਛਾਣਬੀਣ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ। ਤਾਂ ਆਖਰਕਾਰ ਇਸ ਕਾਰਨ ਦੇ ਪਿੱਛੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਇਹ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ, ਕਿ ਵਾਕਈ ਸਰਕਾਰ ਜ਼ਿੰਮੇਵਾਰ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੀ ਜਿਹੜੀ law and order ਸਥਿਤੀ ਹੈ ਕਿ ਇਸ ਤਰ੍ਹਾਂ ਡਾਵਾਂਡੋਲ ਜਿਹੜੀ ਨਜ਼ਰ ਹੈ ਕਿਉਂ ਆ ਰਹੀ ਹੈ? ਕਿ ਸਰਕਾਰਾਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਹੈ ਜਾਂ ਹਾਈ ਜਿਹੜੇ ਨੇ ਆਪਾਂ ਪ੍ਰੋਫਾਈਲ ਜਿਹੜੇ ਪੁਲਿਸ ਮੁਲਾਜ਼ਮ ਨੇ, ਕਿ ਇਸ ਵੱਲ ਗੌਰ ਨਹੀਂ ਕਰ ਰਹੇ? ਜਾਂ ਫਿਰ ਆਪਾਂ ਕਹੀਏ ਕਿ ਅੱਜ ਦੇ ਦੌਰ ਦੇ ਵਿੱਚ ਕਿ ਵਾਕਈ ਹਰ ਇੱਕ ਦੇ ਘਰ ਦੇ ਵਿੱਚ, ਹਰ ਇੱਕ ਦੁਕਾਨ ਦੇ ਵਿੱਚ ਸੀਸੀਟੀਵੀ ਫੁਟੇਜ ਜਿਹੜੀ ਆਪਾਂ ਲੱਗੀ ਹੋਈ ਹੈ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਕਿ ਉੱਥੇ ਘਟਨਾਵਾਂ ਜਿਹੜੀਆਂ ਨੇ ਕੈਦ ਹੋ ਰਹੀਆਂ ਨੇ, ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੀਆਂ ਉਹ ਵੱਧ ਦਿਖ ਰਹੀਆਂ ਨੇ, ਤੇ ਇਹ ਵੀ ਇੱਕ ਕਾਰਨ ਮੰਨਿਆ ਜਾ ਸਕਦਾ ਹੈ। ਪਰ ਇਸ ਕਾਰਨ ਦੇ ਪਿੱਛੇ ਹੋਰ ਵੱਡੇ ਕੋਈ ਕਈ ਕਾਰਨ ਜਿਹੜੇ ਨੇ ਹੋ ਸਕਦੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਜਿਹੜੀ ਲੇਟੈਸਟ ਜਿਹੜੀ ਗੱਲ ਕੀਤੀ ਜਾਵੇ ਤਾਂ ਕਬੱਡੀ ਖਿਡਾਰੀ ਤੇਜਪਾਲ ਸਿੰਘ, ਸਤਾਈ ਸਾਲਾ ਨੌਜਵਾਨ, ਜਿਹਦਾ ਕਿ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦੇਣਾ, ਵਾਕਈ ਇਹ ਵੀ ਪੰਜਾਬ ਦਾ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਹੁਣ ਪੰਜਾਬ ਦੇ ਨੌਜਵਾਨ ਕਿਹੜੇ ਵੱਲ ਜਿਹੜੇ ਰਾਹ ਤੁਰ ਗਏ ਨੇ, ਕਿ ਆਖਰਕਾਰ ਹੁਣ ਖਿਡਾਰੀਆਂ ਦਾ ਵੀ ਜਿਹੜਾ ਇਸ ਤਰ੍ਹਾਂ ਗੋਲੀਆਂ ਮਾਰ ਕੇ ਕਤਲ ਕਰਨਾ ਕੀ ਵਾਕਈ ਜਾਇਜ਼ ਹੈ? ਕਿ ਸਾਡੀ ਪੰਜਾਬ ਪੁਲਿਸ ਜਾਂ ਫਿਰ ਸਾਡੇ ਉੱਚ ਅਧਿਕਾਰੀ ਪੁਲਿਸ ਦੇ ਕਿ ਕਿਉਂ ਇਸ ਵੱਲ ਜਿਹੜਾ ਗੌਰ ਹੈ ਉਹ ਕਿਉਂ ਨਹੀਂ ਕਰ ਰਹੇ? ਕਿ ਆਖਰਕਾਰ ਇਹ ਘਟਨਾਵਾਂ ਇੰਨੀਆਂ ਕਿਉਂ ਵੱਧ ਰਹੀਆਂ ਨੇ? ਕਿਉਂ ਪ੍ਰਸ਼ਾਸਨ ਚੁੱਪ ਕਰਕੇ ਬੈਠਾ? ਇਹ ਪੰਜਾਬ ਦੀਆਂ ਜਿਹੜੀਆਂ ਨੇ ਤਿੰਨ ਚਾਰ ਘਟਨਾਵਾਂ ਨੇ ਜਿਹੜੀਆਂ ਆਖਰਕਾਰ ਲਗ ਲਗਾਤਾਰ ਜਿਹੜੀਆਂ ਨੇ ਵਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਇਹ ਵੀ ਜਿਹੜਾ ਮਾਹਿਰ ਦੱਸ ਰਹੇ ਨੇ ਕਿ ਜਿਹੜੀਆਂ ਘਟਨਾਵਾਂ ਲਗਾਤਾਰ ਵੱਧ ਵੱਧ ਰਹੀਆਂ ਨੇ, ਕਿ ਸ਼ਾਇਦ ਹੋ ਸਕਦਾ ਬੇਰੋਜ਼ਗਾਰੀ ਦਾ ਕੋਈ ਵੱਡਾ ਕਾਰਨ ਹੋ ਸਕੇ। ਪਰ ਬਾਕੀ ਇਹ ਜੇਕਰ ਬੇਰੋਜ਼ਗਾਰੀ ਦਾ ਵੱਡਾ ਕਾਰਨ ਹੈ, ਪਰ ਲੁੱਟਾਂ ਖੋਹਾਂ ਕਰਨੀਆਂ ਜਾਂ ਫਿਰ ਕਿਸੇ ਨੂੰ ਮਾਰਨਾ ਜਾਂ ਗੈਂਗਵਾਰ ਕਰਨੀ ਕਿ ਵਾਕਈ ਕੋਈ ਇਹ ਜਾਇਜ਼ ਹੈ? ਇਸ ਸਾਰੇ ਮਸਲੇ ਨੂੰ ਲੈ ਕੇ ਜਦੋਂ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਤਾਂ ਉਸ ਤੋਂ ਬਾਅਦ ਸਿਆਸਤ ਜਿਹੜੀ ਆ ਉਹ ਗਰਮਾਉਂਦੀ ਨਜ਼ਰ ਆ ਰਹੀ ਹੈ। ਤਾਂ ਇੱਕ ਤੋਂ ਇੱਕ ਕਰਕੇ ਜਿਹੜੇ ਨੇ ਉਹ ਕਹਿ ਸਕਦੇ ਆ ਕਿ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ ਉਹ ਆਪਣਾ ਬਿਆਨ ਦੇਣਾ ਜਿਹੜੇ ਨੇ ਸ਼ੁਰੂ ਕਰ ਚੁੱਕੇ ਨੇ, ਜਿਹਦੇ ਵਿੱਚ ਜੇਕਰ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਜਿਹੜੇ ਦਿਨ ਨੇ ਉਹ ਉਹ ਰਾਜਾ ਵੜਿੰਗ ਉਹ ਕਬੱਡੀ ਖਿਡਾਰੀ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ, ਤਾਂ ਉਹਨਾਂ ਨੇ ਪੂਰੇ ਪੰਜਾਬ ਦੀ ਗੱਲ ਕੀਤੀ, ਸਿਰਫ ਕਬੱਡੀ ਖਿਡਾਰੀ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਇਕੱਲੇ ਇਕੱਲੇ ਜਿਹੜਾ ਸ਼ਹਿਰ ਦਾ ਜ਼ਿਕਰ ਕੀਤਾ ਤੇ ਕੱਲੀ ਕੱਲੀ ਵਾਰਦਾਤ ਦਾ ਵੀ ਜ਼ਿਕਰ ਕੀਤਾ ਕਿ ਆਖਰਕਾਰ ਪੰਜਾਬ ਦੇ ਵਿੱਚ ਇਹ ਤਿੰਨ ਚਾਰ ਦਿਨਾਂ ਦੇ ਵਿੱਚ ਇੰਨੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਉਹਦੇ ਪਿੱਛੇ ਕਾਰਨ ਕੀ ਹੈ, ਉਹਦੀ ਸਾਰੀ ਜਿਹੜੀ ਜਾਣਕਾਰੀ ਹੈ ਉਹਨਾਂ ਨੇ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਤਾਂ ਆਖਰਕਾਰ ਰਾਜਾ ਵੜਿੰਗ ਜੋ ਕਿ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਤਾਂ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਸੋਸ਼ਲ ਮੀਡੀਆ ਤੇ ਜੀ।
ਆਦਮੀ ਨੂੰ ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ, ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ।
ਹਾਂਜੀ।
ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ, ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ।
ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ। ਫੈਸਲਾ ਲਵੇ। ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ, ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ, ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ।
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਲੋਕ ਜਾਂ ਵਾਸਤਾ ਰੱਖ ਰਹੇ ਮਾਪਿਓ, ਤਾਂ ਮਾਪਿਓ ਤੇ ਵੀ ਇੱਕ ਸੌ ਵੀਹ ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ।
ਜੀ।
ਜਦੋਂ ਸੇਕ ਘਰ ਤੱਕ ਲੱਗੇਗਾ, ਫੇਰ ਕੰਮ ਮੁੱਕੇਗਾ ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ, ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਜੀ।
ਸੋ ਬਿਲਕੁਲ ਜਿਸ ਤਰ੍ਹਾਂ ਰਾਜਾ ਵੜਿੰਗ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਇਸ ਕਦਰ ਹੋ ਰਹੇ ਨੇ ਕਿ ਪੰਜਾਬ ਦੇ ਲੋਕ, ਵਪਾਰੀ, ਕਾਰੋਬਾਰੀ ਜਿਹੜੇ ਚੰਗੇ ਨਾਮਵਰ ਨੇ, ਸੁਨਿਆਰੇ ਨੇ ਜਾਂ ਫਿਰ ਆਪਾਂ ਕਹਿ ਸਕਦੇ ਖਿਡਾਰੀ ਨੇ, ਕਿ ਇਸ ਪੰਜਾਬ ਦੇ ਵਿੱਚ ਜਿਊਣਾ ਉਹਨਾਂ ਦਾ ਜਿਹੜਾ ਦੁੱਭਰ ਹੋਇਆ ਪਿਆ। ਤਾਂ ਲੋਕ ਜਿਹੜੇ ਕਿਤੇ ਨਾ ਕਿਤੇ ਇਸ ਸਰਕਾਰ ਦੇ ਵਿੱਚ ਤੰਗ ਪਰੇਸ਼ਾਨ ਹੋਏ ਪਏ ਨੇ। ਤਾਂ ਆਖਰਕਾਰ ਉਹਨਾਂ ਨੇ ਮੌਜੂਦਾ ਸਰਕਾਰ ਤੇ ਵੀ ਜਿਹੜੇ ਨੇ ਕਿਤੇ ਨਾ ਕਿਤੇ ਤੰਜ ਕਸੇ ਨੇ, ਪ੍ਰਸ਼ਾਸਨ ਤੇ ਵੀ ਤੰਜ ਕਸੇ ਨੇ ਤੇ ਲਾਅ ਐਂਡ ਆਰਡਰ ਸਥਿਤੀ ਨੂੰ ਵੀ ਜਿਹੜਾ ਇਸ ਤਰ੍ਹਾਂ ਕਿਹਾ ਕਿ ਜਿਹੜੀ ਲਾਅ ਐਂਡ ਆਰਡਰ ਸਥਿਤੀ ਆ ਪੰਜਾਬ ਦੀ, ਉਹ ਹੁਣ ਡਾਵਾਂ ਡੋਲ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤਾਂ ਆਖਰਕਾਰ ਵਾਕਈ ਪੰਜਾਬ ਦੇ ਵਿੱਚ ਹਰ ਰੋਜ਼ ਜਿਹੜੀਆਂ ਵਾਰਦਾਤਾਂ ਹੁੰਦੀਆਂ ਨਜ਼ਰ ਆਉਂਦੀਆਂ ਨੇ, ਤਾਂ ਆਖਰਕਾਰ ਇਹਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਤਾਂ ਕਿ ਪੰਜਾਬ ਦੇ ਨੌਜਵਾਨ ਇਸ ਕਦਰ ਇਸ ਜਗ੍ਹਾ ਦੇ ਵਿੱਚ ਲੱਗ ਚੁੱਕੇ ਨੇ, ਇਸ ਕੰਮ ਪਿੱਛੇ ਲੱਗ ਚੁੱਕੇ ਨੇ। ਸੋ ਅਸੀਂ ਇਸ ਸਾਰੇ ਮਾਮਲੇ ਨੂੰ ਲੈ ਕੇ ਜਿਹੜੇ ਬੁੱਧੀਜੀਵੀ ਆਪਾਂ ਕਹਿ ਸਕਦੇ ਹਾਂ, ਸਮਾਜ ਸੇਵੀ ਕਹਿ ਸਕੀਏ, ਤਾਂ ਉਹ ਚਿੰਤਾ ਜ਼ਾਹਿਰ ਵੀ ਕਰ ਰਹੇ ਨੇ। ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦਾ ਬਿਆਨ ਵੀ ਆ ਰਿਹਾ। ਤਾਂ ਅਸੀਂ ਸਾਰੀ ਜਿਹੜੀ ਜਾਣਕਾਰੀ ਹੈ ਫੋਨ ਦੇ ਜ਼ਰੀਏ ਲਵਾਂਗੇ ਕਿ ਆਖਰਕਾਰ ਜਿਹੜੇ ਪੰਜਾਬ ਦੇ ਹਾਲਾਤ ਹੁੰਦੇ ਨਜ਼ਰ ਆ ਰਹੇ ਨੇ ਤੇ ਇਹਦੇ ਪਿੱਛੇ ਕਾਰਨ ਕੀ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਭਗਵਾਨ ਦਾਸ ਗੁਪਤਾ ਜੀ, ਜੋ ਕਿ ਸਮਾਜ ਸੇਵੀ ਨੇ ਤੇ ਨਾਲ ਹੀ ਹਰ ਇੱਕ ਪਹਿਲੂ ਦੇ ਆਧਾਰ ਤੇ ਜਿਹੜਾ ਕੋਈ ਵੀ ਪੰਜਾਬ ਦੀ ਗੱਲ ਹੁੰਦੀ ਆ ਤਾਂ ਆਪਣੇ ਤਰੀਕੇ ਦੇ ਨਾਲ ਜਿਹੜਾ ਉਹ ਲੋਕਾਂ ਦੇ ਸਾਹਮਣੇ ਰੱਖਦੇ ਨੇ। ਸੋ ਉਹਨਾਂ ਦਾ ਸਵਾਗਤ ਕਰਦੇ ਆ। ਭਗਵਾਨ ਦਾਸ ਗੁਪਤਾ ਜੀ, ਬਹੁਤ ਬਹੁਤ ਸਵਾਗਤ ਹੈ ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡਾ।
ਧੰਨਵਾਦ ਜੀ। Chardikla Time TV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਭਗਵਾਨ ਦਾਸ ਗੁਪਤਾ ਜੀ, ਅੱਜ ਦਾ ਸਾਡਾ ਜਿਹੜਾ ਇਸ਼ੂ ਇਹ ਹੈ ਪੰਜਾਬ ਦੀ, ਕਿਉਂਕਿ ਅੱਜ ਦੇ ਮੁੱਦੇ ਦੇ ਵਿੱਚ ਅਸੀਂ ਵਾਕਈ ਜਿਹੜਾ ਪੰਜਾਬ ਦਾ ਮੁੱਦਾ ਹੈ ਉਸ ਤੇ ਗੱਲ ਕਰਨੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਸਥਿਤੀ ਹੈ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਲੀਡਰਾਂ ਦੇ ਮੁਤਾਬਿਕ ਉਹ ਡਾਵਾਂ ਡੋਲ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਹਫ਼ਤੇ ਦੇ ਦੌਰਾਨ ਜਿਹੜੀਆਂ ਨੇ ਕਈ ਘਟਨਾਵਾਂ ਵਾਪਰੀਆਂ ਨੇ। ਥੋੜਾ ਮੈਂ ਘਟਨਾਵਾਂ ਦਾ ਜ਼ਿਕਰ ਕਰੂੰਗਾ। ਮਾਨਸਾ ਦੇ ਵਿੱਚ ਕਾਰੋਬਾਰੀ ਦਾ ਕਤਲ ਹੁੰਦਾ, ਕਾਰੋਬਾਰੀ ਦੀ ਲੁੱਟ ਹੁੰਦੀ ਹੈ, ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਸੀਸੀਟੀਵੀ ਦੇ ਜੋ ਫੁਟੇਜ ਆਈ ਹੈ ਸਾਹਮਣੇ, ਦਿਨ ਦਿਹਾੜੇ ਜਿਹੜਾ ਸੁਨਿਆਰੇ ਦੀ ਦੁਕਾਨ ਤੇ ਜਿਹੜਾ ਨਕਾਬਪੋਸ਼ ਪਾ ਕੇ ਜਿਹੜੇ ਬਦਮਾਸ਼ ਆਉਂਦੇ ਨੇ ਤਾਂ ਸੋਨਾ ਲੁੱਟ ਕੇ ਲੈ ਜਾਂਦੇ ਨੇ।
ਤਾਂ ਹੁਣ ਕਬੱਡੀ ਖਿਡਾਰੀ ਜਿਹੜੇ ਨੇ ਉਹ ਸਤਾਈ ਸਾਲਾ ਤੇਜਪਾਲ ਸਿੰਘ ਦਾ ਜਿਹੜਾ ਕਤਲ ਆ ਉਹ ਕਰ ਦਿੱਤਾ ਜਾਂਦਾ ਹੈ। ਹੋਰ ਪੰਜਾਬ ਦੇ ਵਿੱਚ ਜਿਹੜੀਆਂ ਪਤਾ ਹੀ ਨਹੀਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਜਿਹੜੀਆਂ ਸੀਸੀਟੀਵੀ ਫੁਟੇਜ ਦੇ ਸਾਹਮਣੇ ਨਹੀਂ ਆਉਂਦੀਆਂ, ਬਹੁਤ ਘਟਨਾਵਾਂ ਨੇ। ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ ਕਿ ਸਾਡੇ ਜਿਹੜੇ ਇਹ ਪੰਜਾਬ ਦੇ ਨੌਜਵਾਨ ਨੇ ਜਾਂ ਕੀ ਸਮਝੀਏ ਕਿਹੜੇ ਰਾਹ ਤੁਰ ਪਏ?
ਦੇਖੋ, ਪੰਜਾਬ ਦੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਨਸ਼ਿਆਂ ਦਾ ਅਸੀਂ ਜ਼ਿਆਦਾ ਰੌਲਾ ਪਾਈ ਜਾ ਰਹੇ ਹਾਂ।
ਹੂੰ
ਇੰਨੇ ਨਸ਼ੇ ਭਾਰੂ ਨਹੀਂ ਹੈਗੇ ਜਿੰਨੀ ਸਾਡੀ ਜਿਹੜੀ law and order ਦੀ ਉਹ ਪੋਜੀਸ਼ਨ ਬਿਲਕੁਲ ਖਸਤਾ ਹੈ।
ਹੂੰ
ਜੀ ਮੈਂ ਸਮਝਦਾ ਵੀ ਦੇਖੋ, ਜਿੰਨੀ ਸਾਡੀ ਜਿਹੜੀ ਸਿਕਿਉਰਿਟੀ ਫੋਰਸਿਸ ਹੈ ਜ਼ਿਆਦਾ, ਅਸੀਂ ਇਹ ਮਹਿਸੂਸ ਕਰਦਾ ਮੈਂ ਕਿ ਜਦੋਂ ਇਹ ਆਮ ਆਦਮੀ ਪਾਰਟੀ ਆਈ ਸੀ, ਬਹੁਤ ਆਸ਼ਾਵਾਂ ਸੀਗੀਆਂ ਕਿ ਵੀਆਈਪੀ ਕਲਚਰ ਨੂੰ ਜਿਹੜਾ ਹੈ ਬਿਲਕੁਲ ਖਤਮ ਕਰਨੀ ਆ।
ਬਿਲਕੁਲ ਬਿਲਕੁਲ।
ਮੈਂ ਉਦਘਾਟਨਾਂ ਵਗੈਰਾ ਦੀ ਗੱਲ ਨਹੀਂ ਕਰੂੰਗਾ, ਪਗਰ ਮਗਰ ਜਿਹੜਾ ਹਰ ਛੋਟੇ ਤੋਂ ਛੋਟਾ ਲੀਡਰ ਵੀ ਕਈ ਕਈ ਜਿਹੜਾ ਵੀਆਈਪੀ ਕਲਚਰ ਦਿਖਾ ਰਿਹਾ, ਉਹ ਸਿਕਿਉਰਿਟੀ ਵਾਲੇ ਬੰਦੇ ਦੇ ਥਾਣਿਆਂ ਦੇ ਵਿੱਚ ਤਾਂ ਨਫਰੀ ਨਹੀਂ ਹੈ ਕਿਤੇ ਤੁਸੀਂ ਰਿਪੋਰਟ ਲਿਖਾਉਣ ਜਾਓ ਹੋ ਜਾਓ।
ਹੂੰ
ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਕਤਲੋ ਗਾਰਤ ਵੀ ਹੋ ਰਹੀ ਹੈ, ਜਿਸ ਨੂੰ ਕਿ ਸਭ ਤੋਂ ਪ੍ਰਾਇਰਟੀ ਜਿਹੜੀ ਹੈ ਉਹ law and order ਨੂੰ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਜਦੋਂ ਤੱਕ ਵੀਆਈਪੀ ਕਲਚਰ ਖਤਮ ਨਹੀਂ ਹੁੰਦਾ, ਇਹ ਇਹਨੂੰ ਜਿਹੜਾ ਦੇਖਾ ਦੇਖੀ ਇਹ ਜਿਹੜਾ ਕਲਚਰ ਖਰਾਬ ਹੋ ਰਿਹਾ ਸਾਡਾ।
ਬਿਲਕੁਲ ਬਿਲਕੁਲ। ਤੁਸੀਂ ਤਾਂ ਭਗਤ ਗੁਪਤਾ ਸਾਹਿਬ ਇਹ ਮੰਨਦੇ ਹੋ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਕੋ ਸਾਡੇ ਕੋਲ ਪੰਜਾਬ ਦੇ ਕੋਲ ਨਫਰੀ ਨਹੀਂ ਹੈ, ਕਿਉਂਕਿ ਥਾਣਿਆਂ ਦੀ ਗੱਲ ਕੀਤੀ ਜਾਵੇ ਜਾਂ ਚੌਂਕਾਂ ਦੇ ਵਿੱਚ ਗੱਲ ਕੀਤੀ ਹੈ, ਜਿਨ੍ਹਾਂ ਨੇ ਸੁਰੱਖਿਆ ਰੱਖਣੀ ਹੈ ਪੰਜਾਬ ਦੀ, ਉਹ ਜਿਹੜੇ ਚੌਂਕਾਂ ਦੇ ਵਿੱਚ ਨਹੀਂ ਹੋਣਗੇ, ਥਾਣਿਆਂ ਦੇ ਵਿੱਚ ਪੁਲਿਸ ਮੁਲਾਜ਼ਮ ਨਹੀਂ ਹੋਣਗੇ, ਤਾਂ ਇਹ ਜਿਹੜੀਆਂ ਵਾਰਦਾਤਾਂ ਦਾ ਘਟਨਾਵਾਂ ਦਾ ਕਾਰਨ ਇਹੀ ਹੋ ਸਕਦਾ।
ਬਿਲਕੁਲ ਹੋਏ, ਦੇਖੋ ਇਹ ਤਾਂ ਹੈ ਹੀ ਹੈ ਜੀ, ਉਹ ਤਾਂ ਉਹ ਤਾਂ ਉਹਨਾਂ ਦੇ ਸਿਕਿਉਰਿਟੀ ਗਾਰਡ ਬਣੇ ਬੈਠੇ ਨੇ ਅੱਗੇ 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 ਜਿੰਨੇ ਵੀ ਬਹੁਤ ਹੋ ਗਿਆ ਜੀ।
ਹੂੰ
ਸਮੱਸਿਆ ਇਹੀ ਪੈਦਾ ਹੋ ਗਈ ਨਾ, ਹਰ ਬੰਦਾ ਵੀਆਈਪੀ ਕਹਿੰਦਾ ਮੇਰੀ ਤਾਂ ਪੁਲਿਸ ਨਾਲ ਦਿੱਖ ਨਹੀਂ ਬਣਦੀ, ਮੇਰੇ ਨਾਲ ਵੱਧ ਤੋਂ ਵੱਧ ਮੈਨੂੰ ਜਿਹੜੀ ਸਿਕਿਉਰਿਟੀ ਚਾਹੀਦੀ ਹੈ।
ਹੂੰ ਹੂੰ
ਤੇ ਇਹਦੇ ਇਹਦੇ ਨਾਲ ਜਿਹੜੀ ਸਿਕਿਉਰਿਟੀ ਫੋਰਸਿਸ ਉੱਧਰ ਲੱਗ ਗਈਆਂ, ਇੱਧਰ ਧਿਆਨ ਦੇਣ ਦੀ ਲੋੜ ਹੈ, ਉਹਦੇ ਤੇ ਕੋਈ ਮਤਲਬ ਕੰਟਰੋਲ ਵੀ ਘੱਟ ਹੈ ਜਿੱਥੇ ਤੱਕ ਮੈਨੂੰ ਲੱਗ ਰਿਹਾ।
ਹੂੰ
ਆ ਛੋ ਤੁਸੀਂ ਬਹੁਤੀ ਦੂਰ ਨਾ ਜਾਓ, ਆਮ ਘਰਾਂ ਦੇ ਵਿੱਚ ਵਿਚਾਰੀਆਂ ਲੇਡੀਜ਼ ਦੇ ਨਾਲ ਕਿਸੇ ਦੀ ਚੇਨੀ ਖੋਹ ਲਈ, ਕਿਸੇ ਦਾ ਕੋਈ ਮੋਬਾਈਲ ਖੋਹ ਲਿਆ, ਕਿਸੇ ਦਾ ਪਰਸ ਮਾਰ ਲਿਆ, ਇਹ ਤਾਂ ਇੰਨੀਆਂ ਘਟਨਾਵਾਂ ਹੋਣ ਲੱਗ ਗਈਆਂ। ਹੁਣ ਲੋਕ ਵੀ ਐਕਚੁਅਲ ਕਹਿੰਦੇ ਕਿੱਥੇ ਥਾਣੇ 'ਚ ਖੱਜਲ ਖੁਆਰ ਹੋਵਾਂਗੇ ਜੀ, ਛੱਡ ਪਰੇ। ਆਦਮੀ ਵੀ ਕਹਿੰਦਾ ਕਈ ਵਾਰੀ ਭਾਗ ਮਾਨੇ ਰਹਿਣ ਦੇ, ਮੈਂ ਨਾ ਪਰੇਸ਼ਾਨੀ ਨਹੀਂ ਝੱਲ ਸਕਦਾ, ਮੈਂ ਤੈਨੂੰ ਹੋਰ ਹੀ ਬਣਾ ਦੂੰਗਾ, ਤੂੰ ਰਹਿਣ ਦੀ ਛੱਡ ਪਰੇ।
ਹੂੰ ਹੂੰ
ਮਤਲਬ ਇਦਾਂ ਦੀ ਹਾਲਾਤ ਵੀ ਹੋ ਰਹੀ ਆ।
ਕੀ ਤੁਸੀਂ ਸਮਝਦੇ ਹੋ ਕਿ ਜਿਵੇਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਰ ਇੱਕ ਘਰ ਦੇ ਵਿੱਚ, ਹਰ ਇੱਕ ਚੌਂਕ ਦੇ ਵਿੱਚ ਸੀਸੀਟੀਵੀ ਫੁਟੇਜ ਹੈ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਸੀਸੀਟੀਵੀ ਕੈਮਰੇ ਦੇ ਆਧਾਰ ਤੇ ਫੁਟੇਜ ਆ ਜਾਂਦੀ ਹੈ, ਕੀ ਇਹ ਵੀ ਇੱਕ ਵੱਡਾ ਕਾਰਨ ਹੈ ਤਾਂ ਕਰਕੇ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਕੇ ਸਾਹਮਣੇ ਆ ਰਹੀਆਂ ਨੇ? ਪਹਿਲਾਂ ਇਹ ਕੈਮਰੇ ਨਹੀਂ ਹੁੰਦੇ ਸੀ, ਇੰਨਾ ਤਾਮਝਾਮ ਨਹੀਂ ਹੁੰਦਾ ਸੀ, ਸਾਹਮਣੇ ਘਟਨਾਵਾਂ ਨਹੀਂ ਆ ਸਕਦੀਆਂ ਸੀ, ਇਹ ਵੀ ਇੱਕ ਸਮਝਦੇ ਹੋ ਵੱਡਾ ਕਾਰਨ?
ਨਹੀਂ, ਕੁਝ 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 ਫਾਇਦਾ ਤੇ ਹੋਇਆ।
ਹਾਂ
ਲੋਕ ਲੋਕ ਪਹਿਲਾਂ ਨਾਲੋਂ ਲੋਕ ਆਪਣੀ ਸੁਰੱਖਿਆ ਆਪ ਹੀ, ਉਹ ਸਰਕਾਰ ਵੱਲ ਨਹੀਂ ਦੇਖ ਰਹੇ ਜਾਂ ਪੁਲਿਸ ਵੱਲ ਨਹੀਂ ਦੇਖ ਰਹੇ, ਉਹ ਆਪਣੀ ਸਿਕਿਉਰਿਟੀ ਆਪ ਹੀ ਆਪਣਾ ਇੰਤਜ਼ਾਮ ਕਰਦੇ ਨੇ।
ਹੂੰ
ਭਾਈ ਡੱਬਾ ਬੰਦ ਘਰ ਬਣਾਓ, ਸਿਕਿਉਰਿਟੀ ਗਾਰਡ ਰੱਖੋ ਜਾਂ ਕੈਮਰੇ ਲਾਓ, ਸੀਸੀਟੀਵੀ ਕੈਮਰੇ ਲਾਓ, ਆਪਣਾ ਬਚਾਓ ਰੱਖੋ, ਪੈਸਾ ਟਕਾ ਆਪਣੇ ਬੈਂਕਾਂ 'ਚ ਰੱਖ ਦਿਓ, ਲੋਕਰ ਬੈਂਕਾਂ 'ਚ।
ਹੂੰ
ਮਤਲਬ ਜੇ ਇਹ ਜ਼ਿੰਮੇਵਾਰੀ ਪਰ ਸਰਕਾਰ ਦੀ ਬਣਦੀ ਹੈ, ਜਿਹੜੀ ਵੀ ਕਿ ਨੂੰਹ ਧੀ ਹੈ, ਚਲੋ ਕਿਸੇ ਉਹਨੇ ਜਾਣਾ ਹੈ, ਵਿਆਹ ਸ਼ਾਦੀ ਜਾਣਾ, ਪਾਰਟੀ ਜਾਣਾ, ਤਾਂ ਉਹ ਕਿੱਥੇ ਪਾਏਗੀ?
ਹੂੰ
ਉਹ ਤਾਂ ਵਿਚਾਰੇ ਲੋਕਰਾਂ ਜੋਗੇ ਹੀ ਰਹਿ ਗਈਆਂ।
ਹੂੰ ਹੂੰ ਬਿਲਕੁਲ
ਸਾਰਾ ਸੋਨਾ ਸੋਨਾ ਮਹਿੰਗਾ ਹੋ ਗਿਆ, ਇਹ ਵੀ ਲੁੱਟਾਂ ਖੋਹਾਂ ਦਾ ਜ਼ਿਆਦਾ ਕਾਰਨ ਬਣ ਗਿਆ।
ਬਿਲਕੁਲ ਬਿਲਕੁਲ
ਮੋਬਾਈਲ ਡੇਢ ਡੇਢ ਲੱਖ ਰੁਪਏ ਦੇ ਮੋਬਾਈਲ ਨੇ।
ਹੂੰ
ਲੁੱਟਾਂ ਖੋਹਾਂ ਤੋਂ ਇਲਾਵਾ ਜਿਹੜੀ ਕਤਲੋ ਗਾਰਤ ਹੋ ਰਹੀ ਹੈ, ਇਹ ਵੀ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡਾ ਕੁਝ ਨਹੀਂ ਵਿਗੜਨਾ ਸਾਡਾ।
ਹੂੰ ਬਿਲਕੁਲ ਬਿਲਕੁਲ
ਇਹ ਗੈਂਗਸਟਰ ਜਿਹੜਾ ਗੈਂਗਸਟਰ ਕਲਚਰ ਚੱਲਣ ਲੱਗ ਗਿਆ, ਇਹ ਮੁੰਡਿਆਂ ਦਾ ਸਾਰਾ ਦੇਖਾ ਦੇਖੀ ਉਹ ਹੈ।
ਹੂੰ
ਉਹਨਾਂ ਨੂੰ ਅੰਜਾਮ ਦਾ ਨਹੀਂ ਪਤਾ ਜਾਂ ਡਰ ਨਹੀਂ ਹੈ, ਡਰ ਚੱਕਿਆ ਹੈਗਾ ਨਹੀਂ।
ਹੂੰ ਬਿਲਕੁਲ ਬਿਲਕੁਲ
ਜਦੋਂ ਜਿੰਨਾ law and order ਸਖਤ ਹੋਊਗਾ, ਜਿਵੇਂ ਤੁਹਾਨੂੰ ਦੱਸਿਆ ਵੀ ਚੌਂਕਾਂ ਦੇ ਵਿੱਚ ਅਗਰ ਮੁਲਾਜ਼ਮ ਨਹੀਂ ਹੋਣਗੇ ਤਾਂ ਇਹ ਜਿਹੜੀ ਅਗਲੇ ਨੇ ਲੰਘ ਜਾਣਾ, ਲਾਲ ਬੱਤੀ ਐਕਸੀਡੈਂਟ ਵੀ ਕਰੂਗਾ, ਲੁੱਟ ਖੋਹ ਵੀ ਕਰ ਲਿਆ ਜਿੱਥੇ
ਹੂੰ ਬਿਲਕੁਲ ਡਰ ਡਰ ਖਤਮ ਹੋ ਜਾਂਦਾ ਨਾ, ਬਿਲਕੁਲ ਠੀਕ ਹੈ।
ਡਰ ਖਤਮ, ਬਿਲਕੁਲ ਡਰ ਕਰੂਗਾ ਵੀ ਮੈਨੂੰ ਕੋਈ ਰੋਕਣ ਟੋਕਣ ਵਾਲਾ ਹੀ ਨਹੀਂ ਹੈ, ਜਿੱਥੋਂ ਮਰਜ਼ੀ ਆਪ
ਹੂੰ ਇੱਕ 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 ਗੁਪਤਾ ਸਾਹਿਬ ਇੱਕ ਗੁਪਤਾ ਸਾਹਿਬ ਇਹ ਵੀ ਤੁਹਾਨੂੰ ਮੈਨੂੰ ਦੱਸੋ, ਕਿਉਂਕਿ ਤੁਸੀਂ ਜਿਹੜਾ ਲਗਾਤਾਰ ਮੈਨੂੰ ਲੱਗਦਾ ਹਰ ਇੱਕ ਇਸ਼ੂ ਦੇ ਉੱਪਰ ਜਿਹੜੀ ਹੈ ਗੱਲਬਾਤ ਕਰਦੇ ਹੋ, ਤੁਸੀਂ ਜਿਹੜਾ ਕਾਨੂੰਨ ਦੇ ਮੁਤਾਬਿਕ ਜਿਹੜਾ ਆਪਾਂ ਕਾਨੂੰਨ ਜਿਹੜਾ ਮਾਹਿਰ ਦੇ ਦੀ ਸਥਿਤੀ ਦੇ ਉੱਚ ਵੀ ਜੁੜੇ ਹੋਏ ਹੋ, ਕਿ ਤੁਹਾਨੂੰ ਲੱਗਦਾ ਵੀ ਇਹ ਕਾਰਨ ਕੀ ਹੈ ਵੀ ਜਿਹੜੀਆਂ ਜਿਹੀਆਂ ਵਾਰਦਾਤਾਂ ਵੱਧ ਰਹੀਆਂ ਨੇ, ਇਹਦੇ ਪਿੱਛੇ ਕੀ ਸਮਝਦੇ ਹੋ ਕਿ ਇੱਕ ਬੇਰੁਜ਼ਗਾਰੀ ਦਾ ਵੀ ਇੱਕ ਹੈਗਾ ਵਿਸ਼ਾ ਕੋਈ?
ਜੀ ਜੀ ਬਿਲਕੁਲ ਬਿਲਕੁਲ ਬੇਰੁਜ਼ਗਾਰੀ ਦਾ ਵੀ ਹੈ, ਇੱਕ ਜਿਹੜੀਆਂ ਆਸ਼ਾਵਾਂ ਜਿਹੜੀਆਂ ਵੱਧਦੀਆਂ ਲੋਕਾਂ ਦੀਆਂ, ਉਹੀ ਉਹ ਇਹ ਮੋਬਾਈਲ ਮੋਬਾਈਲ ਪੰਜ ਹਜ਼ਾਰ ਵਾਲੇ ਨਾਲ ਵੀ ਕੰਮ ਚੱਲ ਸਕਦਾ।
ਹੂੰ
ਉਹ ਕਹਿੰਦਾ ਵੀ ਨਹੀਂ, ਜੇ ਜਦ ਤੱਕ ਮੇਰੇ ਕੋਲ ਲੱਖ ਡੇਢ ਦੋ ਲੱਖ ਦਾ ਮੋਬਾਈਲ ਨਾ ਹੋਵੇ ਮੇਰੀ ਗੱਲ ਬਣਦੀ ਨਹੀਂ, ਜਾਂ ਚੰਗੀ ਵੱਡੀ ਤੋਂ ਵੱਡੀ ਗੱਡੀ ਹੋਵੇ।
ਹੂੰ
ਉਹ ਹਰ ਬੰਦੇ ਨੇ ਕੀ ਹੈ, ਉਹਨਾਂ ਨੇ ਖਰਚੇ ਵਧਾ ਲਏ। ਇੱਕ ਦੂਜੇ ਨੂੰ ਦਿੱਕਤ ਜੇ ਫਲਾਣੇ ਦਾ ਮੁੰਡਾ ਓਡੀ ਲੈ ਕੇ ਘੁੰਮ ਰਿਹਾ, ਸਾਲਾ ਮੈਂ ਕਿਹੜਾ ਘੱਟਾ, ਮੇਰੇ ਕੋਲ ਘੱਟੋ ਘੱਟ ਫੋਰਚੂਨਰ ਹੋਵੇ।
ਹੂੰ ਆ ਤਾਂ ਮੈਂ ਹੂੰ
ਇੱਥੇ ਇੱਥੇ ਆ ਕੇ ਜਿਹੜੀ ਹੈ ਇਹ ਸਾਰਾ ਜਿਹੜਾ ਕਲਚਰ ਹੈ ਉਹ ਦਿੱਕਤ ਹੁੰਦਾ। ਜਾਂ ਪੰਜ ਚਾਰ ਮੁੰਡੇ ਮੈਂ ਕਿਉਂ ਨਾ ਲੈ ਕੇ ਚੱਲਾਂ, ਬਾਉਂਸਰ ਮੇਰੇ ਨਾਲ ਵੀ ਜਾਂਦੇ ਹੋਣ।
ਹੂੰ
ਗਲਤ ਸੋਚ ਜਿਹੜੀ ਹੈ ਨਾ, ਉਹ ਇਹਨਾਂ ਚੀਜ਼ਾਂ ਨੂੰ ਅੰਜਾਮ ਦੇ ਰਹੀ।
ਆ ਤੁਸੀਂ ਸਮਝ ਨਸ਼ਾ ਨਸ਼ਾ ਮੈਨੂੰ ਨਸ਼ਾ ਵੀ ਇੱਕ ਮੇਰੀ ਗੱਲ ਸੁਣਨੀ, ਮੈਂ ਨਸ਼ਾ ਵੀ ਇੱਕ ਭਾਰੂ ਸਮਝਦੇ ਹੋ ਕਿ ਨਸ਼ਾ ਵੀ ਜਿਹੜਾ ਇਹ ਚੀਜ਼ਾਂ ਕਰਵਾ ਰਿਹਾ, ਕਤਲ ਕਰਵਾ ਰਿਹਾ ਜਾਂ ਫਿਰ?
ਉਹ ਸੌਖੇ ਤੋਂ ਸੌਖਾ ਤਰੀਕਾ ਮਿਹਨਤ ਮਿਹਨਤ ਕਰਨੀ। ਨਸ਼ੇ ਨਸ਼ੇ ਦਾ ਤਾਂ ਨਸ਼ੇ ਦਾ ਤਾਂ ਪ੍ਰਭਾਵ ਹੈ ਹੀ ਹੈ, ਮਗਰ ਇਕੱਲਾ ਆਪਾਂ ਨਸ਼ੇ ਨੂੰ ਦੋਸ਼ ਨਾ ਨਾ ਦੇ ਜਾਈਏ।
ਹਾਂ ਹੂੰ
ਇਕੱਲਾ ਇਸ ਚੀਜ਼ ਦੇ ਵਿੱਚ ਨਸ਼ਾ ਭਾਰੀ, ਨਸ਼ਾ ਤਾਂ ਦੁਨੀਆ ਕਰਦੀ ਹੈ, ਕੋਈ ਸਾਰੇ ਕ੍ਰਿਮੀਨਲ ਨਹੀਂ ਹੈਗੇ।
ਬਿਲਕੁਲ
ਜੇ ਆਪਾਂ ਸਾਰੇ ਦੇਖੋ, ਠੇਕੇ ਦੇ ਉੱਤੋਂ ਅਰਬਾਂ ਖਰਬਾਂ ਰੁਪਏ ਦੀ ਦਾਰੂ ਵੀ ਵਿਕਦੀ ਹੈ, ਉਹ ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ।
ਹੂੰ ਬਿਲਕੁਲ ਬਿਲਕੁਲ
ਅਫੀਮ ਵੀ ਚੱਲਦੀ ਹੈ ਰਾਜਸਥਾਨ ਤੋਂ, ਹੋਰ ਸਾਡੇ ਸਾਰੇ ਕ੍ਰਿਮੀਨਲ ਨਹੀਂ ਹੈਗੇ।
ਚਲੋ ਚਲੋ
ਨਸ਼ਿਆਂ ਦੇ ਨਾਲ ਇਹਨੂੰ ਪੱਲਾ ਅਸੀਂ ਨਹੀਂ ਝਾੜ ਸਕਦੇ। ਇਹ ਸਾਰੇ ਜਿੰਨੇ ਵੀ ਕੋਈ ਕੋਈ ਨਸ਼ਾ ਕਰਦਾ ਹੈ, ਹੋਰ ਕਰਦਾ ਹੈ, ਇਹ ਕ੍ਰਿਮੀਨਲ ਹੀ ਹੋਊਗਾ, ਐਸੀ ਐਸੀ ਕੋਈ ਗੱਲ ਨਹੀਂ ਹੈ।
ਠੀਕ, ਚਲੋ ਠੀਕ ਹੈ, ਠੀਕ ਹੈ ਭਗਵਾਨ ਦਾਸ ਗੁਪਤਾ ਜੀ, ਠੀਕ ਹੈ, ਠੀਕ ਹੈ ਭਗਵਾਨ ਦਾਸ ਗੁਪਤਾ ਜੀ, ਸਮਾਂ ਬੜਾ ਘੱਟ ਹੈ, ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸੰਪਰਕ ਕਰਨ ਦੀ।
ਪਰ ਇਹ ਵੀ ਇੱਕ ਕਾਰਨ ਹੈਗਾ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਭਗਵਾਨ ਦਾਸ ਗੁਪਤਾ ਜੀ, ਮਾਹਿਰ ਨੇ, ਕਿਉਂਕਿ ਇਹ ਕਾਨੂੰਨ ਦੇ ਮੁਤਾਬਿਕ ਜਿਹੜਾ ਉਹ ਉਸ ਪੈਨਲ ਦੇ ਵਿੱਚ ਵੀ ਬੈਠਦੇ ਨੇ ਤੇ ਹਰ ਪੱਖ ਨੂੰ ਜਿਹੜਾ ਆਪਣੇ ਤਰੀਕੇ ਦੇ ਨਾਲ ਜਿਹੜਾ ਉਹ ਅੱਗੇ ਮੀਡੀਆ ਦੇ ਸਾਹਮਣੇ ਰੱਖਦੇ ਨੇ। ਕਾਰਨ ਕਈ ਨੇ, ਬੇਰੁਜ਼ਗਾਰੀ ਵੀ ਕਾਰਨ ਇੱਕ ਹੋ ਸਕਦੀ ਹੈ, ਨਸ਼ਾ ਵੀ ਇੱਕ ਕਾਰਨ ਹੋ ਸਕਦਾ ਹੈ, ਜਾਂ ਫਿਰ ਆਪਾਂ ਜਿਵੇਂ ਭਗਵਾਨ ਦਾਸ ਗੁਪਤਾ ਜੀ ਨੇ ਦੱਸਿਆ ਕਿ ਜਿਹੜੀ ਪੰਜਾਬ ਦੇ ਵਿੱਚ ਨਫਰੀ ਜਿਹੜੀ ਹੈ ਘਟ ਰਹੀ ਹੈ। ਨਫਰੀ ਮਤਲਬ ਕਿ ਪੰਜਾਬ ਪੁਲਿਸ ਦੀ ਜਿਹੜੀ ਹੈ ਚੌਂਕਾਂ ਦੇ ਵਿੱਚ ਹਰ ਸਮੇਂ ਜਿਹੜੀ ਤੈਨਾਤ ਰਹਿੰਦੀ ਸੀ, ਤਾਂ ਕਿਤੇ ਨਾ ਕਿਤੇ ਉਹ ਵੀ ਇੱਕ ਵੱਡਾ ਕਾਰਨ ਜਿਹੜਾ ਹੋ ਸਕਦਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਜਿਹੜੀ ਕਿਤੇ ਨਾ ਕਿਤੇ ਉਹ ਲਗਾਤਾਰ ਜਿਹੜੀ ਹੈ ਡਾਵਾਂਡੋਲ ਹੋ ਰਹੀ ਹੈ, ਜਾਂ ਫਿਰ ਕਹਿ ਸਕਦੇ ਹਾਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਤਾਂ ਇਸ ਤੇ ਪੰਜਾਬ ਸਰਕਾਰ ਨੂੰ ਤੇ ਆਮ ਲੋਕਾਂ ਨੂੰ ਵੀ ਜਿਹੜਾ ਜ਼ਰੂਰ ਸੋਚਣ ਦੀ ਜ਼ਰੂਰਤ ਹੈ। ਖਾਸ ਤੌਰ ਤੇ ਸਰਕਾਰਾਂ ਨੂੰ, ਸਰਕਾਰਾਂ ਜਿਹੜੀਆਂ ਇਸ ਵੱਲ ਜ਼ਰੂਰ ਗੌਰ ਕਰਨ ਤਾਂ ਜੋ ਅਜਿਹੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਨਾ ਵਾਪਰ ਸਕਣ। ਸੋ ਉਮੀਦ ਕਰਦੇ ਹਾਂ ਕੱਲ੍ਹ ਇਸੇ ਸਮੇਂ ਪ੍ਰੋਗਰਾਮ Ajj De Mudde ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਗੱਲ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.